ਆਉਣ ਵਾਲੇ ਸਮੇਂ ਵਿੱਚ ਗਿੱਦੜਬਾਹਾ ਦੀ ਵਿਧਾਨ ਸਭਾ ਚੋਣ ਨੂੰ ਮੱਦੇਨਜ਼ਰ ਰੱਖਦਿਆਂ ਆਮ ਆਦਮੀ ਪਾਰਟੀ ਦੇ ਵਲੰਟੀਅਰ ਅਤੇ ਉੱਘੇ ਸਮਾਜ ਸੇਵੀ ਡਾਕਟਰ ਮਨਜੀਤ ਸਿੰਘ ਢਿੱਲੋਂ ਨੇ ਹਲਕੇ ਦਾ ਚੋਣ ਸਰਵੇ ਕਰਨ ਲਈ ਹਲਕਾ ਗਿੱਦੜਬਾਹਾ ਦਾ ਵਿਸ਼ੇਸ਼ ਦੌਰਾ ਕੀਤਾ। ਉਹ ਹਲਕੇ ਦੇ ਸਭ ਤੋਂ ਵੱਡੇ ਪਿੰਡ ਕੌਣੀ ਵਿਖੇ ਪਰਮਜੀਤ ਸਿੰਘ ਬਰਾੜ ਅਤੇ ਉਹਨਾਂ ਦੇ ਸਾਥੀਆਂ ਨੂੰ ਮਿਲੇ ਤੇ ਹਲਕੇ ਦਾ ਵਿਸ਼ੇਸ਼ ਤੌਰ ਤੇ ਵਿਸ਼ਲੇਸ਼ਣ ਕੀਤਾ। ਉਹਨਾਂ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਕਿਹਾ ਕਿ ਉਹ ਹੁਣ ਚੋਣਾਂ ਤੱਕ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੇ ਦਿਸ਼ਾ ਨਿਰਦੇਸ਼ਾਂ ਤੇ ਹਲਕੇ ਵਿੱਚ ਹੀ ਕੰਮ ਕਰਨਗੇ ਅਤੇ ਲੋਕਾਂ ਦੇ ਰੂਬਰੂ ਹੋ ਕੇ ਪੂਰੀਆਂ ਰਿਪੋਰਟਾਂ ਪ੍ਰਾਪਤ ਕਰਕੇ ਹਾਈ ਕਮਾਂਡ ਨੂੰ ਭੇਜਣਗੇ। ਹਾਂਜੀ ਡਾਕਟਰ ਸਾਹਿਬ, ਅੱਜ ਦੀ ਕੀ ਪਲੈਨਿੰਗ ਆ?
ਅ, ਚਾਵਲਾ ਜੀ, ਅੱਜ ਅਸੀਂ ਪਿੰਡ ਕੌਣੀ ਚ ਆਏ ਹਾਂ। ਗਿੱਦੜਬਾਹਾ ਦੇ byelection ਹੋਣ ਜਾ ਰਹੇ ਆ। ਸੋ ਅਸੀਂ ਉਸੇ ਦੇ ਮੱਦੇਨਜ਼ਰ ਚੱਲਦੇ ਹੋਏ ਮੈਂ ਇੱਕ ਬਹੁਤ ਅ, ਲੰਮੇ ਸਮੇਂ ਤੋਂ ਸਮਾਜ ਸੇਵਾ ਦੇ ਖੇਤਰ 'ਚ ਕੰਮ ਕਰ ਰਿਹਾ। ਸੋ ਸਮਾਜ ਸੇਵਾ ਦੇ ਖੇਤਰ ਖੇਤਰ ਦੇ ਨਾਲ ਨਾਲ ਅਸੀਂ ਆਮ ਆਦਮੀ ਪਾਰਟੀ ਨਾਲ ਜੁੜੇ ਇੱਕ ਵਲੰਟੀਅਰ ਤੌਰ ਤੇ। ਅਸੀਂ ਇਹ ਸੋਚਿਆ ਕਿ ਇਸ ਵਾਰੀ ਘਰੇ ਬੈਠਣ ਨਾਲੋਂ ਐਜ ਏ ਸਮਾਜ ਸੇਵੀ ਅਸੀਂ ਇਲਾਕੇ ਦੇ ਵਿੱਚ ਜਾ ਕੇ ਗਿੱਦੜਬਾਹਾ ਔਰ ਜਿਹੜੇ ਜਿਹੜੇ ਇਲਾਕਿਆਂ ਜਾਂ ਬਰਨਾਲਾ ਇਲਾਕਿਆਂ 'ਚ ਚੋਣ ਹੋਣੀ, ਉੱਥੇ ਜਾ ਕੇ ਸਰਵੇ ਜ਼ਰੂਰ ਕਰੀਏ ਤੇ ਲੋਕਾਂ ਦੇ ਓਪੀਨੀਅਨ ਜ਼ਰੂਰ ਲਈਏ ਕਿ ਲੋਕ ਕੀ ਸੋਚਦੇ ਹਨ। ਔਰ ਅੱਜ ਪਰਮਜੀਤ ਸਿੰਘ ਕੌਣੀ ਸਾਡੇ ਮਿੱਤਰ ਨੇ, ਅੱਜ ਇਹਨਾਂ ਦੇ ਘਰ 'ਚ ਆਏ ਸੀ। ਹੋਰ ਵੀ ਸਾਰੇ ਬਰਾੜ ਸਾਹਿਬ ਜਿੰਨੇ ਸਾਡੇ ਨਾਲ ਬਾਈ ਜੀ ਹੁਣ ਖੜੇ ਹਨ, ਬਹੁਤ ਵਧੀਆ ਇਹਨਾਂ ਦੇ ਸੁਝਾਅ ਲਏ ਆ, ਇਹਨਾਂ ਨਾਲ ਗੱਲਾਂ ਬਾਤਾਂ ਕੀਤੀਆਂ, ਪਿਛਲੇ ਇਲੈਕਸ਼ਨਾਂ ਬਾਰੇ ਕੀਤੀਆਂ, ਜਿਹੜੇ ਹੁਣ ਲੋਕ ਸਭਾ ਦੇ ਇਲੈਕਸ਼ਨ ਹੋਏ ਉਹਨਾਂ ਬਾਰੇ ਵੀ ਵਿਚਾਰਾਂ ਹੋਈਆਂ ਵੀ ਕਿਵੇਂ ਲੋਕ ਕੁਛ ਕਈ ਵਾਰ ਧਾਰਮਿਕ ਤੌਰ ਤੇ ਫੈਸਲਾ ਲੈ ਲੈਂਦੇ ਨੇ ਔਰ ਉਸ ਤੋਂ ਬਾਅਦ ਉਹਦਾ ਨੁਕਸਾਨ ਹਲਕੇ ਨੂੰ ਜ਼ਰੂਰ ਹੁੰਦਾ ਹੈ। ਸੋ ਕੋਸ਼ਿਸ਼ ਕਰਾਂਗੇ ਅਸੀਂ ਕਿ ਇਸ ਗਿੱਦੜਬਾਹਾ ਹਲਕੇ ਵਿੱਚ ਜਾ ਕੇ ਜਿੰਨੇ ਵੀ ਸਾਡੇ ਰਿਸ਼ਤੇਦਾਰ ਨੇ ਜਾਂ ਸ਼ਹਿਰ ਦੇ ਲੋਕ ਨੇ ਜਿਹੜੇ ਜਾਣ ਪਛਾਣ ਦੇ ਨੇ, ਇਸ ਤੋਂ ਬਿਨਾਂ ਹੋਰ ਲੋਕ ਵੀ ਜਿਹੜੇ ਆਮ ਲੋਕ, ਉਹਨਾਂ ਨੂੰ ਅਸੀਂ ਮਿਲਾਂਗੇ ਤਾਂ ਜੋ ਉਹਨਾਂ ਦੇ ਵਿਚਾਰ ਜਾਣੀਏ ਕਿ ਲੋਕ ਕੀ ਸੋਚਦੇ ਹਨ ਔਰ ਲੋਕਾਂ ਨੂੰ ਕੋਸ਼ਿਸ਼ ਕਰੀਏ ਕਿ ਅਵੇਅਰ ਵੀ ਕਰੀਏ ਕਿ ਸਾਨੂੰ ਵੋਟ ਪਾਉਣੀ ਬਹੁਤ ਜ਼ਰੂਰੀ ਹੈ ਔਰ ਵੋਟ ਪਾਉਣ ਲੱਗਿਆਂ ਅਸੀਂ ਧਰਮ ਤੋਂ, ਜਾਤ ਤੋਂ, ਹੋਰ ਫਿਰਕੇ ਤੋਂ ਜਾਂ ਹੋਰ ਅ, ਪਾਰਟੀਵਾਦੀ ਤੋਂ ਉੱਪਰ ਉੱਠ ਕੇ ਅਸੀਂ ਆਪਣੇ ਹਲਕੇ ਦੇ ਵਿਕਾਸ ਬਾਰੇ ਜ਼ਰੂਰ ਸੋਚੀਏ ਤਾਂ ਜੋ ਸਾਡੇ ਹਲਕੇ ਦਾ ਵਿਕਾਸ ਹੋਵੇ, ਕਿਉਂਕਿ ਇਹ ਇਲੈਕਸ਼ਨ ਜਿਹੜੇ ਆ ਇਹਦੇ ਨਾਲ ਸਰਕਾਰ ਨੂੰ ਕੋਈ ਫਰਕ ਨਹੀਂ ਪੈਣਾ। ਜੇ ਜਿੱਤੇ ਆ ਤਾਂ ਵੀ ਨਹੀਂ ਪੈਣਾ, ਜੇ ਹਾਰਦੇ ਤਾਂ ਵੀ ਨਹੀਂ ਪੈਣਾ, ਪਰ ਇਸ ਹਲਕੇ ਦੇ ਲੋਕਾਂ ਨੂੰ ਫਰਕ ਜ਼ਰੂਰ ਪਊਗਾ। ਸੋ ਅਜਿਹੀਆਂ ਸੋਚ ਲੈ ਕੇ ਅਸੀਂ ਅੱਜ ਅ, ਕੌਣੀ ਪਿੰਡ 'ਚ ਆਏ ਬਾਈ ਪਰਮਜੀਤ ਕੌਣੀ ਜੀ ਕੋਲੇ ਤੇ ਬਰਾੜ ਸਾਹਿਬ ਕੋਲੇ। ਇਸ ਤੋਂ ਬਾਅਦ ਅਸੀਂ ਅ, ਗਿੱਦੜਬਾਹਾ ਜਾ ਰਹੇ ਹਾਂ, ਉੱਥੇ ਅਰੋੜਾ ਸਾਹਿਬ ਆਏ ਨੇ, ਮੰਤਰੀ ਸਾਡੇ ਮਾਨਯੋਗ। ਸੋ ਕੋਸ਼ਿਸ਼ ਕਰਾਂਗੇ ਇਸ ਹਲਕੇ ਦੇ ਵੱਧ ਤੋਂ ਵੱਧ ਪਿੰਡਾਂ ਵਿੱਚ ਜਾ ਕੇ ਸਰਵੇ ਕਰੀਏ ਔਰ ਜਿੱਥੇ ਜ਼ਰੂਰਤ ਪਵੇ ਲੋਕਾਂ ਨੂੰ ਗਾਈਡ ਕਰੀਏ, ਜਿੰਨੀ ਕੁ ਸਾਡੀ ਸੋਚ ਹੈ, ਤਾਂ ਜੋ ਲੋਕ ਆਪਣੀ ਵੋਟ ਦਾ ਸਹੀ ਇਸਤੇਮਾਲ ਕਰਕੇ ਇੱਕ ਵੋਟ ਸਹੀ ਵੋਟ ਪਾ ਕੇ ਆਪਣੇ ਹਲਕੇ ਦੇ ਪ੍ਰੋਪਰ ਉਸ ਦਾ ਵਿਕਾਸ ਜ਼ਰੂਰ ਹੋਵੇ। ਸੋ ਇਹ ਲੈ ਕੇ ਅਸੀਂ ਆਪਣੇ ਵਿਚਾਰ ਆਏ ਹਾਂ। ਸੋ ਮੈਂ ਕੌਣੀ ਪਿੰਡ ਦੇ ਜਿੰਨੇ ਬਾਈ ਜੀ, ਬਰਾੜ ਸਾਹਿਬ, ਸਾਰੇ ਇਹਨਾਂ ਦਾ ਧੰਨਵਾਦੀ ਹਾਂ ਕਿ ਅੱਜ ਬੜਾ ਵਧੀਆ ਲੱਗਾ ਇਹਨਾਂ ਨਾਲ ਇੱਕ ਘੰਟਾ ਗੱਲਾਂ ਬਾਤਾਂ ਕੀਤੀਆਂ, ਚਾਹ ਪਾਣੀ ਪੀਤਾ ਔਰ ਅੱਗੇ ਤੋਂ ਵੀ ਅਸੀਂ ਕੋਸ਼ਿਸ਼ ਕਰਾਂਗੇ ਇਹਨਾਂ ਪਿੰਡਾਂ ਦੇ ਵਿੱਚ ਦੌਰੇ ਕਰਦੇ ਹੋਏ ਵੱਧ ਤੋਂ ਵੱਧ ਵਿਚਾਰ ਜਾਣ ਕੇ ਲੋਕਾਂ ਨੂੰ ਜਾਣਕਾਰੀ ਦੇ ਕੇ ਤਾਂ ਜੋ ਲੋਕ ਸਹੀ ਵੋਟ ਦਾ ਇਸਤੇਮਾਲ ਕਰਨ। Thank you very much.
Brar ਸਾਹਿਬ, ਜੋ ਪਿਛਲੇ ਸਮੇਂ ਦੌਰਾਨ ਲੋਕ ਸਭਾ ਦੇ ਇਲੈਕਸ਼ਨ ਹੋਏ ਸੀ, ਉਹਨਾਂ ਇਲੈਕਸ਼ਨਾਂ ਦੇ ਵਿੱਚ ਕਰਮਜੀਤ ਅਨਮੋਲ ਜੀ ਦੀ ਹਾਰ ਹੋਈ, ਕੀ ਕਾਰਨ ਸਮਝਦੇ ਹੋ ਤੁਸੀਂ ਤੇ ਕਿਸ ਤਰ੍ਹਾਂ ਦੀ ਹੁਣ ਸਿਚੁਏਸ਼ਨ ਚੱਲ ਰਹੀ ਹੈ?
ਜਦੋਂ ਪਿਛਲੀ ਵਾਰੀ ਐਮਪੀ ਦੇ ਇਲੈਕਸ਼ਨ ਹੋਏ ਨਾ ਜੀ, ਉਦੋਂ ਤਾਂ ਸਿਸਟਮ ਇਹ ਸੀ ਕਿ ਬਹੁਤ ਹੀ ਵਧੀਆ ਆਮ ਆਦਮੀ ਪਾਰਟੀ ਦਾ ਬਹੁਤ ਵਧੀਆ ਲੀਡ ਨਾਲ ਜਿੱਤ ਰਹੀ ਸੀਗੀ। ਅਚਾਨਕ ਹੀ ਜਦੋਂ ਕੁਝ ਧਾਰਮਿਕ ਕਾਰਡ ਖੇਡੇ ਜਾਂਦੇ ਆ ਜਾਂ ਕੁਝ ਲੋਕ ਉਸ ਪ੍ਰਵਿਰਤੀ 'ਚ ਚਲੇ ਜਾਂਦੇ ਆ, ਉਸ ਕਰਕੇ ਖੜ੍ਹੇ ਟਾਈਮ ਕੋਈ ਹਫ਼ਤਾ ਪਹਿਲਾਂ ਹੀ ਥੋੜ੍ਹਾ ਲੋਕਾਂ ਦਾ ਮਨ ਬਦਲ ਗਿਆ ਸੀਗਾ ਅਤੇ ਸਾਡੀ ਥੋੜ੍ਹੀ ਜਿਹੀ ਸਾਡੀ ਵੀ ਸ਼ਾਇਦ ਕਮਜ਼ੋਰੀ ਰਹਿ ਗਈ ਹੋਊ ਕਿ ਅਸੀਂ ਹੋਰ ਮਿਹਨਤ ਕਰਾਂਗੇ ਅੱਗੇ ਤੋਂ। ਜਿਵੇਂ ਡਾਕਟਰ ਮਨਜੀਤ ਸਿੰਘ ਢਿੱਲੋਂ ਇਹ ਹੁਣ ਜਿਵੇਂ ਕਰ ਰਹੇ ਆ, ਪਹਿਲਾਂ ਤੋਂ ਹੀ ਆਪਦੀ ਕੰਪੇਨ ਕਰ ਰਹੇ ਆ। ਅਸੀਂ ਕੋਸ਼ਿਸ਼ ਕਰਾਂਗੇ, ਅਸੀਂ ਜਾਂ ਜੋ ਸਾਡਾ ਸੁਖਜਿੰਦਰ ਸਿੰਘ ਕੌਣੀ ਹੈ, ਇਹ ਜਿੰਨਾ ਹੁਣ ਜ਼ੋਰ ਲਾ ਰਹੇ ਸਟਾਰਟਿੰਗ ਤੋਂ ਹੀ, ਜਾਂ ਭਗਵੰਤ ਸਿੰਘ ਮਾਨ ਹੈ ਜੋ ਹੁਣ ਕੱਲ੍ਹ ਹੀ ਇੱਥੇ ਆਪਣੇ ਆ ਕੇ ਗਏ ਹੈਗੇ ਆ ਦੋਦਾ 'ਚ, ਇਹ ਸਾਰੇ ਰਲ ਮਿਲ ਕੇ ਅਸੀਂ ਹੁਣੇ ਤੋਂ ਕੰਪੇਨ ਕਰਾਂਗੇ ਤਾਂ ਅਸੀਂ ਜ਼ਰੂਰ ਆਪਣੀ ਜਿੱਤ ਵੱਲ ਵਧਾਂਗੇ।
ਹਲਕਾ ਗਿੱਦੜਬਾਹਾ ਤੋਂ ਸ਼ਾਮ ਲਾਲ ਚਾਵਲਾ ਦੀ ਵਿਸ਼ੇਸ਼ ਰਿਪੋਰਟ।
ਫਰੀਦਕੋਟ ਜ਼ਿਲ੍ਹੇ 'ਚੋਂ ਨੰਬਰ ਇੱਕ 'ਤੇ ਵਧੀਆ ਕੁਆਲਿਟੀ, ਸਾਫ਼ ਸੁਥਰਾ ਵਾਤਾਵਰਨ, ਨਵੀਂ ਬਿਲਡਿੰਗ, ਨਵਾਂ ਫਰਨੀਚਰ, ਚਮ ਚਮ ਕਰਦੀਆਂ ਫਰਸ਼ਾਂ ਤੇ ਆਗਿਆਕਾਰੀ ਸਟਾਫ, ਰਹਿਣ ਲਈ ਸਾਫ਼ ਸੁਥਰੇ ਕਮਰੇ, ਵਿਆਹ ਸ਼ਾਦੀਆਂ ਤੇ ਕਿਟੀ ਪਾਰਟੀਆਂ ਲਈ ਸੁੰਦਰ ਹਾਲ। ਕੀਮਤ ਵਿੱਚ ਸਭ ਤੋਂ ਸਸਤਾ ਹਮੇਸ਼ਾ ਯਾਦ ਰੱਖੋ Hotel Dev Heaven, Hotel Dev Heaven, Hotel Dev Heaven, Bathinda Road, ਸਾਹਮਣੇ ਨਵੀਂ ਦਾਣਾ ਮੰਡੀ, ਕੋਟਕਪੂਰਾ। ਹਰ ਤਰ੍ਹਾਂ ਦੇ ਪ੍ਰੋਗਰਾਮਾਂ ਦੀ ਬੁਕਿੰਗ ਲਈ ਸੰਪਰਕ ਕਰੋ ਅਠਾਨਵੇਂ ਸੱਤ ਸੌ ਅਠੱਤਰ ਅੱਸੀ ਤਿੰਨ ਸੌ ਪੈਂਹਠ, ਅਠਾਨਵੇਂ ਸੱਤ ਸੌ ਅਠੱਤਰ ਅੱਸੀ ਤਿੰਨ ਸੌ ਪੈਂਹਠ।